ਸਤਨਾਮ ਵਾਹਿਗੁਰੂ ਸਾਹਿਬ ਜੀ। ਪ੍ਰਭ ਦਾਤੋ ਦਾਤਾਰ, ਪਰਿਓ ਜਾਚਕ ਇਕ ਸਰਣਾ। ਮਿਲੈ ਦਾਨ ਸੰਤ ਰੇ, ਜਹ ਲਗ ਭਉਜਲ ਤਰਣਾ। ਬਿਨਤ ਕਰੋ ਅਰਦਾਸ ਸੁਣੋ, ਜੇ ਠਾਕੁਰ ਭਾਵੈ। ਦੇਹੋ ਦਰਸ ਮਨ ਚਾਉ, ਭਗਤ ਮਨ ਠਹਿਰਾਵੈ। ਬਲਿਓ ਚਰਾਗ ਅੰਧਿਆਰ ਮੈਂ, ਸਭ ਕਲ ਉਦਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਗੁਰ ਸ਼ਬਦੀ ਚਰਨਾਂ ਵਿੱਚ ਸੁਭਾਇਮਾਨ ਹੋ ਕੇ ਦੀਨ ਦੁਨੀਆ ਦੇ ਮਾਲਕ ਸੱਚ ਧਰਮ ਦਾ ਹੋਕਾ ਦੇਣ ਵਾਲੇ ਚੜਿਆ ਸੋਧਣ ਧਰਤ ਲਕਾਈ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਆਏ ਗੁਰਮੁਖ ਪਿਆਰੇ ਸਤਸੰਗੀ ਜਨੋ, ਆਓ ਗੁਰਮਤਿ ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰੂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਲਿਖਦੇ ਆ, ਕਲ ਯੁਗ ਬਾਬੇ ਤਾਰਿਆ, ਸਤ ਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਹੈ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਹੋ ਰਿਹਾ ਧਾਰਮਿਕ ਤੌਰ ਤੇ ਅਤਿਆਚਾਰ, ਧਾਰਮਿਕ ਤੌਰ ਤੇ ਹੋ ਰਿਹਾ ਲੋਕਾਂ ਦਾ ਸ਼ੋਸ਼ਣ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਲੋਕਾਂ ਦੇ ਵਿੱਚ ਪਾਈਆਂ ਜਾ ਰਹੀਆਂ ਵੰਡੀਆਂ, ਦੰਮੀ ਪਖੰਡੀ ਔਰ ਕਰਮ ਕਾਂਡਾਂ ਦੇ ਵਿੱਚ ਫਸੀ ਹੋਈ ਇਸ ਲੁਕਾਈ ਨੂੰ ਸੱਚ ਮਾਰਗ ਤੇ ਪਾਂਧੀ ਬਣਾਉਣ ਵਾਸਤੇ ਸਤਿਗੁਰੂ ਨੇ ਸੁਨੇਹਾ ਦਿੱਤਾ। ਗੁਰਮੁਖ ਪਿਆਰਿਓ, ਤੁਸੀਂ ਇੱਕ ਤੁਹਾਡੇ ਜ਼ਿਹਨ ਦੇ ਵਿੱਚ ਇੱਕ ਸਵਾਲ ਆ ਸਕਦਾ ਵੀ ਧਰਮ ਤਾਂ ਪਹਿਲਾਂ ਵੀ ਸਨ, ਧਰਮ ਤਾਂ ਪਹਿਲਾਂ ਵੀ ਸਨ, ਪਰ ਹਾਲਤ ਕੀ ਸੀ ਉਹਨੂੰ ਸਤਿਗੁਰੂ ਆਪ ਦੱਸਦੇ ਆ। ਹਿੰਦੁਸਤਾਨ ਦੇ ਵਿੱਚ ਸਾਧ ਸੰਗਤ ਜੀ ਤਿੰਨ ਧੜੇ ਸਨ, ਜਿਨ੍ਹਾਂ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਨੇ ਕੀਤਾ ਤੇ ਉਹਨਾਂ ਦੇ ਜਿਹੜੇ ਮੁਖੀ ਸਨ, ਇਸਲਾਮ ਧਰਮ ਦਾ ਮੁਖੀ ਕਾਜੀ, ਹਿੰਦੂ ਧਰਮ ਦਾ ਮੁਖੀ ਬ੍ਰਾਹਮਣ ਤੇ ਜੋਗੀ, ਇਹ ਤਿੰਨ ਧੜੇ ਉਸ ਵੇਲੇ ਪ੍ਰਮੁੱਖ ਸਨ। ਸਤਿਗੁਰੂ ਕਹਿੰਦੇ ਕੀ ਕਰਦੇ ਸਨ? ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਕਿਉਂਕਿ ਜਦੋਂ ਅਸੀਂ ਸਾਧ ਸੰਗਤ ਜੀ ਇਤਿਹਾਸ ਨੂੰ ਦੇਖਦੇ ਹਾਂ, ਉਹੀ ਲੋਕ ਸਨ ਜਿਹੜੇ ਧਾਰਮਿਕ ਆਗੂ ਸਨ, ਜਿਹੜੇ ਰਿਸ਼ਵਤ ਲੈ ਕੇ, ਵੱਢੀ ਲੈ ਕੇ ਗਲਤ ਫੈਸਲੇ ਕਰਦੇ ਸਨ, ਜਿਨ੍ਹਾਂ ਨੂੰ ਸਤਿਗੁਰਾਂ ਆਖਿਆ ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ, ਤੇ ਉਹ ਧਰਮ ਦੇ ਫੈਸਲੇ ਕਰਦੇ ਆ। ਉਹੀ ਕਾਰਨ ਸੀ, ਆ ਫੈਸਲੇ ਸਾਡੇ ਸਾਹਮਣੇ ਹੀ ਆ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ, ਫੈਸਲਾ ਕੌਣ ਦਿੰਦਾ, ਫਤਵਾ ਕੌਣ ਦਿੰਦਾ? ਕਾਜੀ ਦਿੰਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਤੇ ਫਤਵਾ ਕੌਣ ਦੇ ਰਿਹਾ? ਕਾਜੀ ਦਿੰਦਾ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ, ਫੈਸਲਾ ਕੌਣ ਸੁਣਾਉਂਦਾ? ਕਾਜੀ ਸੁਣਾਉਂਦਾ।
ਪਰ ਧਰਮ ਦੇ ਨਿਆਂ ਨਹੀਂ ਹੋ ਰਿਹਾ, ਧਰਮ ਦਾ ਇਨਸਾਫ ਨਹੀਂ ਸੀ। ਮੇਰੇ ਮਾਲਕ ਨੇ ਆਖਿਆ, ਸਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਐਸੀ ਹਾਲਤ ਹੋ ਗਈ। ਇੱਕ ਇਨਕਲਾਬ ਪੈਦਾ ਕੀਤਾ। ਸੱਚ ਦੀ ਬਾਣੀ ਨੂੰ ਸਤਿਗੁਰੂ ਨੇ ਸੱਚ ਦੇ ਬੋਲਾਂ ਨੂੰ ਲੋਕਾਂ ਤੱਕ ਪਹੁੰਚਾਇਆ। ਮਾਫ ਕਰਨਾ ਸਾਧ ਸੰਗਤ ਜੀ, ਅੱਜ ਦੇ ਸੰਦਰਭ ਦੇ ਵਿੱਚ, ਅੱਜ ਦੇ ਸਮੇਂ ਵਿੱਚ ਅਸੀਂ ਕੀ ਕਰਦੇ ਹਾਂ? ਅਸੀਂ ਅੱਖਾਂ ਬੰਦ ਕਰ ਲੈਂਦੇ, ਕੁਛ ਹੁੰਦਾ ਹੈ ਤੇ ਜਦੋਂ ਹੋ ਜਾਂਦਾ ਫਿਰ ਅਸੀਂ ਬੋਲਦੇ ਹਾਂ। ਪਰ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾਉਣ ਵਾਲੇ ਆਇਓ, ਇਸ ਗੱਲ ਨੂੰ ਮਨ ਦੇ ਵਿੱਚ, ਦਿਮਾਗ ਦੇ ਵਿੱਚ ਬਿਠਾ ਲਓ, ਜਦੋਂ ਦੇਖੋ ਉਦੋਂ ਬੋਲੋ। ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਜੋ ਗਲਤ ਹੈ ਤੇ ਗਲਤ ਨੂੰ ਗਲਤ ਕਹਿਣਾ, ਠੀਕ ਨੂੰ ਠੀਕ ਕਹੋ। ਪਰ ਹੁੰਦਾ ਕੀ ਹੈ, ਅਸੀਂ ਕੰਡਿਆਂ ਨੂੰ ਫੁੱਲ ਕਹਿ ਰਹੇ ਹਾਂ ਤੇ ਫੁੱਲਾਂ ਨੂੰ ਕੰਡੇ ਕਹਿੰਦੇ ਆ। ਫੁੱਲਾਂ ਨੂੰ ਫੁੱਲ ਆਖੋ, ਕੰਡਿਆਂ ਨੂੰ ਕੰਡੇ ਆਖੋ। ਕਈ ਸਵਾਰਥ ਵਾਸਤੇ ਸੱਚ ਬੋਲਦੇ ਆ, ਕਈ ਸਵਾਰਥ ਵਾਸਤੇ, ਕੁਰਸੀਆਂ ਵਾਸਤੇ ਸੱਚ ਬੋਲਦੇ ਵੀ ਮੈਂ ਸੱਚ ਬੋਲ ਰਿਹਾ। ਸਤਿਗੁਰੂ ਕਹਿੰਦੇ ਸੱਚ ਨਹੀਂ ਹੈ, ਇਹਦੇ ਅੰਦਰ ਤੇਰਾ ਇੱਕ ਮੰਤਵ ਹੈ ਕਿ ਮੈਂ ਰੌਲਾ ਪਾਵਾਂਗਾ, ਧਾਰਮਿਕ ਤੌਰ ਤੇ ਰੌਲਾ ਪਾ ਦਿਆਂਗਾ ਤੇ ਮੈਂ ਸੱਚਾ ਬਣ ਜਾਵਾਂਗਾ। ਸੱਚ ਕੀ ਹੈ? ਅਸੀਂ ਘਰੋਂ ਸ਼ੁਰੂ ਕਰੀਏ ਵੀ ਮੈਂ ਆਪਣੇ ਪਰਿਵਾਰ ਨੂੰ ਕੀ ਸੱਚ ਦੇ ਰਿਹਾ, ਕੀ ਆਪਣੇ ਪਰਿਵਾਰ ਨੂੰ ਗੁਰਬਾਣੀ ਦੇ ਨਾਲ ਜੋੜਿਆ, ਕਿ ਅਸੀਂ ਅੱਜ ਇਸ ਗੱਲ ਨੂੰ ਗੁਰਪੁਰਬ ਮਨਾਉਂਦੇ ਹਾਂ, ਸਾਨੂੰ ਸਦੀਆਂ ਹੋ ਗਈਆਂ, ਪੰਜ ਸੌ ਪਚਵੰਜਾਵਾਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਕਿ ਅਸੀਂ ਪਰਿਵਾਰ ਦੇ ਵਿੱਚ ਅੰਮ੍ਰਿਤਧਾਰੀ ਹੋ ਗਏ। ਜਿਹੜੇ ਅੱਜ ਸਾਡੇ ਕੌਮ ਦੇ ਆਗੂ ਹੈ, ਉਹਨਾਂ ਨੂੰ ਅੱਜ ਬਹੁਤ ਸੋਚਣ ਦੀ ਜ਼ਰੂਰਤ ਹੈ, ਜਿਹੜੇ ਆਪਣਾ ਇਸ ਝੂਠ ਨੂੰ ਸੱਚ ਲੋਕਾਂ ਦੇ ਸਾਹਮਣੇ ਰੱਖਦੇ ਆ। ਤੇ ਇੱਥੇ ਤਾਂ ਬੜੀ ਕਿਰਪਾ, ਪੰਜਾਬ ਚਲੇ ਜਾਓ, ਜਿਹੜੇ ਅੱਜ ਸਾਡੇ ਆਗੂ ਹੈ ਉਹਨਾਂ ਦੇ ਬੱਚੇ ਜਿਹੜੇ ਆ ਪਤਿਤ ਹੋ ਚੁੱਕੇ ਆ, ਨਸ਼ਿਆਂ ਦੇ ਵਿੱਚ ਹਨ। ਪਰ ਜੇ ਅਸੀਂ ਸਮਾਜ ਦਾ ਸੁਧਾਰ ਕਰਨਾ ਚਾਹੁੰਦੇ, ਪਹਿਲਾਂ ਆਪਣਾ, ਅਸੀਂ ਆਪਣੇ ਪਰਿਵਾਰ ਤੋਂ ਸ਼ੁਰੂ ਕਰੀਏ। ਜੇ ਮੇਰੇ ਹੱਥ ਗੰਦੇ ਆ, ਮੈਂ ਦੂਸਰੇ ਦੇ ਕੱਪੜੇ ਨਹੀਂ ਝਾੜ ਸਕਦਾ। ਅਸੀਂ ਆਪਣੇ ਘਰੋਂ ਸ਼ੁਰੂ ਕਰੀਏ, ਬਣਾਈਏ ਆਪਣੇ ਪਰਿਵਾਰ, ਅਸੀਂ ਇੱਕ ਮਿਸਾਲ ਬਣੀਏ, ਲੋਕਾਂ ਨੂੰ ਦੱਸੀਏ, ਤੇ ਸਾਡਾ ਸਾਡੇ ਬੋਲਾਂ ਨਾਲ ਨਹੀਂ, ਸਾਡੇ ਜੀਵਨ ਦੇ ਨਾਲ ਪ੍ਰਭਾਵ ਪਏਗਾ। ਬੋਲਣ ਨਾਲ ਨਹੀਂ ਕਿ ਮੈਂ ਇੰਨਾ ਪਾਠ ਕਰਦਾ, ਮੈਂ ਇੰਨੀ ਸੇਵਾ ਕਰਦਾ, ਦੱਸਣ ਨਾਲ ਨਹੀਂ ਕੁਝ ਹੋਏਗਾ, ਕਰਕੇ ਦਿਖਾਵਾਂਗੇ ਜਦੋਂ ਅਸੀਂ ਪ੍ਰੈਕਟੀਕਲ ਜੀਵਨ ਕਮਾਵਾਂਗੇ। ਥਿਊਰੀ ਨਾਲ ਕੁਝ ਨਹੀਂ ਹੁੰਦਾ, ਗੱਲਾਂ ਦੇ ਨਾਲ ਨਹੀਂ। ਗੁਰੂ ਸਾਹਿਬ ਕਹਿੰਦੇ ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਧ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਨਾਨਕ ਜਿਸ ਨੂੰ ਲੱਗਾ ਤਿਸ ਮਿਲੇ ਲੱਗਾ ਸੋ ਪਰਵਾਨ, ਉਹਦੀ ਸੇਵਾ ਫਿਰ ਪ੍ਰਵਾਨ। ਇਹ ਗੁਰੂ ਨਾਨਕ ਸਾਹਿਬ ਦੇ ਬਚਨ ਆ ਸਾਧ ਸੰਗਤ। ਸਤਿਗੁਰੂ ਕਹਿੰਦੇ ਚਾਕਰ ਲੱਗੇ ਚਾਕਰੀ, ਜੇ ਚੱਲੈ ਖਸਮੇ ਭਾਏ, ਹੁਰਮਤ ਤਿਸ ਨੂੰ ਅਗਲੀ ਉਹ ਵਜੋ ਬਿਦੂਣਾ ਖਾਏ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ ਮੋਹੇ ਮੋਹ ਪਾਣਾ ਖਾਏ। ਤੇ ਉਹ ਗੁਰੂ ਨਾਨਕ ਦੀ ਆਵਾਜ਼ ਸੀ ਜਿਸ ਵੇਲੇ ਬਾਬਰ ਆਉਂਦਾ ਹੈ ਤੇ ਬਾਬਰ ਨੂੰ ਮੂੰਹ ਤੇ ਆਖਦਾ ਕਿ ਤੂੰ ਜਾਬਰ ਹੈ। ਅੱਜ ਸਾਡੇ ਕੌਮ ਦੇ ਆਗੂ ਅੱਜ ਸਾਡੇ ਕੌਮ ਦੇ ਆਗੂ ਹਕੂਮਤ ਦੇ ਹੱਥੀਂ ਵਿਕ ਚੁੱਕੇ ਆ, ਹਕੂਮਤ ਦੀ ਬੋਲੀ ਬੋਲਦੇ ਆ। ਅੱਜ ਸਾਡੇ ਗੁਰਦੁਆਰਿਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਆਰ ਐਸ ਐਸ ਤੱਕ ਵਿਕ ਚੁੱਕੇ। ਸਾਡਾ ਇਤਿਹਾਸ ਉਹ ਪ੍ਰਗਟ ਕਰ ਰਹੇ ਆ, ਸਾਡੀਆਂ ਸਟੇਜਾਂ ਤੇ ਉਹ ਪ੍ਰਚਾਰ ਕੀਤਾ ਜਾ ਰਿਹਾ ਜੋ ਉਹਨਾਂ ਨੂੰ ਪਰੋਸ ਕੇ ਦਿੱਤਾ ਜਾ ਰਿਹਾ। ਅੱਜ ਸਾਡੇ ਲੋਕਾਂ ਨੂੰ ਖਰੀਦਿਆ ਜਾ ਰਿਹਾ, ਉਹਨਾਂ ਨੂੰ ਕੁਰਸੀਆਂ ਦੇ ਲਾਲਚ ਦਿੱਤੇ ਜਾ ਰਹੇ। ਤੇ ਗੁਰੂ ਮਹਾਰਾਜ ਨੇ ਉਸ ਵੇਲੇ ਸਿੱਖ ਵਿਕਿਆ ਨਹੀਂ, ਸਿੱਖ ਨੇ ਆਪਣੀ ਸ਼ਹਾਦਤ ਤਾਂ ਦਿੱਤੀ ਹੈ, ਪਰ ਆਪਣੀ ਸਿੱਖੀ ਤੋਂ ਅੱਜ ਸਿੱਖੀ ਵੇਚਣ ਵਾਸਤੇ ਅਸੀਂ ਤਿਆਰ ਹੋ ਗਏ। ਕਿਸੇ ਨੇ ਬਹੁਤ ਸੋਹਣਾ ਆਖਿਆ ਸੀ, ਦੁਸ਼ਮਣਾਂ ਤੇ ਗਿਲਾ ਕੀ ਪਾਤਸ਼ਾਹਾਂ ਦੇ ਪਾਤਸ਼ਾਹ, ਵੇਚ ਦਿੱਤੀਆਂ ਤੇਰੇ ਸਰਦਾਰਾਂ ਨੇ ਖੁਦ ਸਰਦਾਰੀਆਂ। ਅਸੀਂ ਆਪ ਹੀ ਵਿਕ ਗਏ, ਪਰ ਇਹ ਨਹੀਂ ਕਿ ਬੀਜ ਨਾਸ ਹੈ। ਅੱਜ ਵੀ ਬਹੁਤ ਹਨ ਸਾਧ ਸੰਗਤ ਜੀ, ਅੱਜ ਵੀ ਗੁਰੂ ਨਾਨਕ ਦੇ ਸਿਧਾਂਤ ਤੇ ਪਹਿਰਾ ਦੇਣ ਵਾਲੇ ਅੱਜ ਕੌਮ ਦੇ ਵਿੱਚ ਬਹੁਤ ਲੋਕ ਹਨ। ਤੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਦੀ ਮੈਂ ਗੱਲ ਕਰ ਰਿਹਾ, ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੀ ਸਾਖੀ ਆਪਾਂ ਬਹੁਤ ਵਾਰੀ ਸੁਣੀ ਹੈ। ਤੇ ਮੈਂ ਤਾਂ ਇਸ ਗੱਲ ਨੂੰ ਆਪਣੇ ਉੱਪਰ ਢੁਕਾ ਕੇ ਪਹਿਲਾਂ ਕਿ ਅਸੀਂ ਜੀਵਨ ਦੇ ਵਿੱਚ ਕਿੱਥੇ ਖੜੇ ਹਾਂ। ਗੁਰੂ ਪਾਤਸ਼ਾਹ ਨੇ ਇੱਕ ਨਾਅਰਾ ਦਿੱਤਾ ਸੀ, ਨਾ ਹਮ ਹਿੰਦੂ ਨਾ ਮੁਸਲਮਾਨ। ਤੇ ਉਹਨਾਂ ਨੇ ਆਖਿਆ ਵੀ ਗੁਰੂ ਪਾਤਸ਼ਾਹ ਜੇ ਤੁਸੀਂ ਨਹੀਂ ਮੰਨਦੇ ਭੇਦ, ਆਓ ਸਾਡੇ ਨਾਲ ਮਸਜਿਦ ਵਿੱਚ ਨਮਾਜ਼ ਪੜ੍ਹੋ। ਗੁਰੂ ਸਾਹਿਬ ਕਹਿੰਦੇ ਚਲੋ। ਚਲੇ ਗਏ। ਨਮਾਜ਼ ਪੜ੍ਹੀ ਜਾ ਰਹੀ ਹੈ, ਜੋ ਉਹਨਾਂ ਦਾ ਵਿਸ਼ਵਾਸ ਹੈ, ਜੋ ਉਹਨਾਂ ਦੀ ਸ਼ਰਧਾ ਹੈ, ਉਸ ਹਿਸਾਬ ਦੇ ਨਾਲ ਨਮਾਜ਼ ਪੜ੍ਹ ਰਹੇ ਆ। ਤੇ ਜਦੋਂ ਨਮਾਜ਼ ਖਤਮ ਹੋਈ, ਕੀ ਦੇਖਿਆ? ਗੁਰੂ ਪਾਤਸ਼ਾਹ ਜੀ ਮੁਸਕਰਾ ਰਹੇ ਆ, ਗੁਰੂ ਨਾਨਕ ਸਾਹਿਬ ਜੀ ਪਿੱਛੇ ਖੜੇ ਮੁਸਕਰਾ ਰਹੇ ਆ। ਉਹਨਾਂ ਨੇ ਆਖਿਆ ਤੁਸੀਂ ਨਮਾਜ਼ ਵਿੱਚ ਹਾਜ਼ਰ ਨਹੀਂ ਹੋਏ। ਇਹ ਕਈ ਵੇਲੇ ਆਪਾਂ ਸੁਣੀ ਨਾ ਸਾਖੀ, ਸਾਖੀ ਦਾ ਮਤਲਬ ਹੁੰਦਾ ਸਿੱਖਿਆ। ਤੁਸੀਂ ਨਮਾਜ਼ ਵਿੱਚ ਹਾਜ਼ਰ ਨਹੀਂ ਹੋਏ। ਸਤਿਗੁਰੂ ਕਹਿੰਦੇ ਕਿਹਦੇ ਨਾਲ ਹਾਜ਼ਰ ਹੁੰਦਾ? ਕਾਜੀ ਦਾ ਘਰ ਦੇ ਵਿੱਚ ਧਿਆਨ ਸੀ ਵੀ ਘਰ ਦੇ ਵਿੱਚ ਘੋੜੀ ਸੂਈ ਹੋਈ ਹੈ ਤੇ ਘਰ ਦੇ ਵਿੱਚ ਖੂਹੀ ਹੈ, ਤੇ ਉਹ ਕਿਤੇ ਉਹਦਾ ਬੱਚਾ ਜਿਹੜਾ ਖੂਹੀ ਦੇ ਵਿੱਚ ਨਾ ਡਿੱਗ ਜਾਏ। ਨਵਾਬ ਕਹਿੰਦਾ ਮੇਰੇ ਨਾਲ ਪੜ੍ਹ ਲੈਂਦੇ। ਕਹਿੰਦੇ ਤੁਸੀਂ ਕਾਬਲ ਘੋੜੇ ਖਰੀਦਣ ਗਏ ਸੀ। ਇਹ ਸਾਖੀ ਤਾਂ ਬਹੁਤ ਵਾਰੀ ਸੁਣੀ ਹੈ ਨਾ, ਪਰ ਜਦੋਂ ਮੈਂ ਪਾਠ ਕਰਦਾ, ਮੈਂ ਆਪਣੀ ਗੱਲ ਕਰ ਰਿਹਾ, ਜਦੋਂ ਮੈਂ ਪਾਠ ਕਰਦਾ ਤੇ ਮੈਂ ਸੋਚਦਾ ਵੀ ਗੁਰੂ ਨਾਨਕ ਜੇ ਉਹਨਾਂ ਨੂੰ ਕਹਿ ਸਕਦਾ ਤੇ ਸਾਨੂੰ ਵੀ ਕਹਿ ਸਕਦਾ ਵੀ ਤੇਰਾ ਮਨ ਕਿੱਥੇ ਹੈ।
ਬਾਣੀ ਤਾਂ ਗੁਰੂ ਨਾਨਕ ਦੀ ਪੜ੍ਹ ਰਹੇ ਆ ਨਾ, ਗੁਰੂ ਨਾਨਕ ਦੇ ਕੋਲ ਬੈਠ ਕੇ ਪੜ੍ਹ ਰਹੇ ਆ। ਉਹ ਸਾਨੂੰ ਵੀ ਦੱਸੇਗਾ ਵੀ ਤੂੰ ਤਾਂ ਫਲਾਨੀ ਜਗ੍ਹਾ ਪਹੁੰਚਿਆ ਹੋਇਆ ਸੀ, ਤੂੰ ਤਾਂ ਫਲਾਨੀ ਪਹੁੰਚਿਆ ਹੋਇਆ ਸੀ। ਇਹ ਤਾਂ ਸਾਨੂੰ ਸਾਖੀ ਨੂੰ ਸਿੱਖਿਆ ਸਤਿਗੁਰ ਨੇ ਦਿੱਤੀ ਹੈ, ਉਹ ਸਾਡੇ ਤੇ ਲਾਗੂ ਕੀਤੀ ਹੈ ਨਾ ਸਤਿਗੁਰ ਨੇ ਵੀ ਤੁਸੀਂ ਕੀ ਕਰ ਰਹੇ ਹੋ। ਜੇ ਉਹਨਾਂ ਦਾ ਘਰ ਵਿੱਚ ਧਿਆਨ ਨਹੀਂ ਸੀ, ਇੱਕ ਕਾਬਲ ਪਹੁੰਚਿਆ ਸੀ, ਤੇ ਤੁਸੀਂ ਪਾਠ ਕਰਦੇ ਕਿੱਥੇ ਜਾਂਦੇ ਹੋ? ਗੁਰੂ ਮਹਾਰਾਜ ਦਾ ਜੇ ਆਪਾਂ ਗੁਰਪੁਰਬ ਮਨਾ ਰਹੇ ਹਾਂ ਤੇ ਉਹ ਗੁਰੂ ਪਾਤਸ਼ਾਹ ਦੀਆਂ ਜਿਹੜੀਆਂ ਬਖਸ਼ਿਸ਼ਾਂ ਹਨ ਉਹਨਾਂ ਨੂੰ ਵੀ ਯਾਦ ਕਰੀਏ। ਹੁਣ ਸਤਿਗੁਰ ਮਹਾਰਾਜ ਦੀ ਬਚਪਨ ਦੇ ਵਿੱਚ ਜੋ ਪਰਿਵਾਰ ਦੇ ਵਿੱਚ ਹੁੰਦਾ ਸੀ ਜਨੇਊ ਦੀ ਰਸਮ, ਹੁਣ ਗੁਰੂ ਪਾਤਸ਼ਾਹ ਮਹਾਰਾਜ ਉੱਥੇ ਜਾਂਦੇ ਸੀ, ਉੱਥੇ ਬੋਲਦੇ ਸਨ ਜਦੋਂ ਇਕੱਠ ਹੋ ਜਾਂਦਾ ਸੀ। ਸਾਰਾ ਕੁਝ ਪਤਾ ਸੀ ਵੀ ਅੱਜ ਕੁਝ ਹੋਣਾ ਹੈ। ਸਾਰੇ ਬਰਾਦਰੀ ਦੇ ਲੋਕ ਆ ਗਏ, ਪਿੰਡ ਦੇ ਲੋਕ ਆ ਗਏ, ਪੰਡਤ ਹਰਦਿਆਲ ਜੀ ਆ ਗਏ, ਚੌਂਕਾ ਪਵਿੱਤਰ ਕੀਤਾ ਗਿਆ ਉਹਨਾਂ ਦੇ ਮੁਤਾਬਕ ਤੇ ਪਾਤਸ਼ਾਹ ਜੀ ਨੂੰ ਬਿਠਾ ਦਿੱਤਾ ਗਿਆ। ਤੇ ਜਦੋਂ ਪੰਡਤ ਹਰਦਿਆਲ ਜਨੇਊ ਤਿਆਰ ਕਰਦਾ ਹੈ, ਤੇ ਜਦੋਂ ਤਿਆਰ ਕਰ ਲਿਆ, ਸਭ ਕੁਝ ਦੇਖ ਰਹੇ ਆ ਪਾਤਸ਼ਾਹ ਜੀ। ਤੇ ਜਦੋਂ ਸਾਧ ਸੰਗਤ ਜੀ ਜਨੇਊ ਪਾਉਣ ਲੱਗੇ ਤੇ ਸਤਿਗੁਰ ਨੇ ਹੱਥ ਰੱਖ ਕਰ ਅੱਗੇ ਕਰ ਦਿੱਤਾ। ਕਹਿਣ ਲੱਗੇ ਪੰਡਤ ਜੀ ਮੇਰੀ ਇੱਕ ਬੇਨਤੀ ਹੈ। ਕਹਿਣ ਲੱਗੇ ਦੱਸੋ। ਕਹਿਣ ਲੱਗੇ ਮੇਰਾ ਮਨ ਹੈ ਕਿ ਪਹਿਲਾਂ ਜਨੇਊ ਮੇਰੀ ਭੈਣ ਨੂੰ ਪਾਇਆ ਜਾਏ। ਜਿਹੜੀ ਮੇਰੀ ਭੈਣ ਆ ਨਾ ਬੇਬੇ ਨਾਨਕੀ, ਪੰਜ ਸਾਲ ਵੱਡੀ ਆ, ਬਹੁਤ ਪਿਆਰ ਸੀ ਉਹਨਾਂ ਦਾ, ਤੇ ਬੇਬੇ ਨਾਨਕੀ ਨੂੰ ਪਾਇਆ ਜਾਏ। ਉਹਨੇ ਫਟ ਆਖਿਆ, ਕਹਿਣ ਲੱਗਾ ਜੀ ਇਸਤਰੀ ਜਨੇਊ ਨਹੀਂ ਪਾ ਸਕਦੀ, ਤੇ ਇਦਾਂ ਕਰੋ ਮੇਰੇ ਸਾਥੀ ਨੂੰ ਪਾ ਦਿਓ, ਮਰਦਾਨੇ ਨੂੰ ਪਾ ਦਿਓ। ਕਹਿਣ ਲੱਗੇ ਸ਼ੂਦਰ ਨਹੀਂ ਪਾ ਸਕਦਾ। ਤੇ ਸਤਿਗੁਰੂ ਕਹਿੰਦੇ ਜੇ ਇਸਤਰੀ ਨਹੀਂ ਪਾ ਸਕਦੀ, ਜੇ ਸ਼ੂਦਰ ਨਹੀਂ ਪਾ ਸਕਦਾ ਤੇ ਜਨੇਊ ਮੈਂ ਵੀ ਨਹੀਂ ਪਾਉਣਾ। ਕਿੱਦਾਂ ਦਾ ਜਨੇਊ ਚਾਹੀਦਾ? ਹੁਣ ਵਿਤਕਰਾ ਹੁੰਦਾ ਸੀ ਨਾ, ਬ੍ਰਾਹਮਣ ਤੇਰੇ ਧਾਗੇ ਦਾ ਪਾਉਂਦਾ ਸੀ, ਖੱਤਰੀ ਦੋਹਰੇ ਧਾਗੇ ਦਾ, ਬੈਸ ਕਿਹੜੇ ਧਾਗੇ ਦਾ, ਸ਼ੂਦਰ ਪਾ ਹੀ ਨਹੀਂ ਸਕਦਾ, ਨਾ ਇਸਤਰੀ ਪਾ ਸਕਦੀ। ਦੇਖੋ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਸਾਨੂੰ ਬਰਾਬਰ ਦਾ ਦਰਜਾ ਦਿੱਤਾ ਹੈ। ਜੇ ਅੱਜ ਮੈਂ ਇੱਥੇ ਬੈਠ ਕੇ ਪਾਠ ਕਰ ਸਕਦਾ ਤੇ ਇੱਥੇ ਬੀਬੀ ਬੈਠ ਸਕਦੀਆਂ ਹਨ। ਭਾਈ ਸਾਹਿਬ ਜੀ ਕੀਰਤਨ ਕਰਦੇ ਆ, ਬੀਬੀਆਂ ਵੀ ਕੀਰਤਨ ਕਰ ਸਕਦੀਆਂ ਹਨ, ਵਿਚਾਰਾਂ ਕਰ ਸਕਦੀਆਂ ਹਨ। ਇੱਥੋਂ ਤੱਕ ਸਿੱਖ ਰਹਿਤ ਮਰਯਾਦਾ ਵਿੱਚ ਲਿਖਿਆ ਪੰਜ ਪਿਆਰਿਆਂ ਦੇ ਵਿੱਚ ਵੀ ਬੀਬੀਆਂ ਸ਼ਾਮਲ ਹੋ ਸਕਦੀਆਂ ਹਨ, ਕਿਉਂਕਿ ਸਤਿਗੁਰ ਨੇ ਜੋ ਕਿਹਾ ਉਹਨੂੰ ਬਰਾਬਰ ਕਿਹਾ। ਕਹਿੰਦੇ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾ, ਬਰਾਬਰ ਦਾ ਸਨਮਾਨ ਦਿੱਤਾ ਗਿਆ। ਗੁਰੂ ਸਾਹਿਬ ਕਹਿੰਦੇ ਇਦਾਂ ਦਾ ਜਨੇਊ ਨਹੀਂ ਪਾਉਣਾ। ਕਿੱਦਾਂ ਦਾ ਪਾਉਣਾ? ਕਹਿੰਦੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਭਾਂਡੇ ਕੱਤ। ਜੇ ਇਦਾਂ ਦਾ ਜਨੇਊ ਹੈ ਤਾਂ ਮੇਰੇ ਗਲੇ ਦੇ ਵਿੱਚ ਪਾ। ਹੁਣ ਦੇਖੋ ਨਾ, ਜਦੋਂ ਸਤਿਗੁਰ ਨੇ ਗੱਲ ਕੀਤੀ ਨਾ, ਸਭ ਤੋਂ ਪਹਿਲਾਂ ਦਇਆ ਦੀ ਗੱਲ ਕੀਤੀ।
ਚਾਹੇ ਸਿੱਖ ਨੂੰ ਸਮਝਾਇਆ, ਚਾਹੇ ਹਿੰਦੂ ਨੂੰ ਸਮਝਾਇਆ, ਚਾਹੇ ਮੁਸਲਮਾਨ ਨੂੰ ਸਮਝਾਇਆ, ਚਾਹੇ ਜੋਗੀਆਂ ਨੂੰ ਸਮਝਾਇਆ, ਗੱਲ ਪਹਿਲਾਂ ਦਇਆ ਦੀ ਕੀਤੀ। ਗੁਰੂ ਸਾਹਿਬ ਜੀ ਮਹਾਰਾਜ ਸਾਨੂੰ ਵੀ ਸਮਝਾਉਂਦੇ, ਰੋਜ਼ ਅਸੀਂ ਪੜ੍ਹਦੇ ਹਾਂ, ਕਹਿੰਦੇ ਧੌਲ ਧਰਮ ਦਇਆ ਕਾ ਪੂਤ। ਜਿਹਦੇ ਅੰਦਰ ਦਇਆ ਹੀ ਨਹੀਂ ਹੋਏਗੀ, ਉਹਦੇ ਅੰਦਰ ਧਰਮ ਕਿੱਥੋਂ ਆ ਜਾਏਗਾ? ਜੇ ਮਾਈ ਨਹੀਂ ਪੈਦਾ ਹੋਈ ਤੇ ਪੁੱਤਰ ਕਿੱਥੋਂ ਪੈਦਾ ਹੋ ਜਾਏਗਾ? ਸਭ ਤੋਂ ਪਹਿਲਾਂ ਸਿੱਖ ਦੇ ਅੰਦਰ ਦਇਆ ਚਾਹੀਦੀ ਆ। ਜਿਹੜੇ ਪੰਜ ਪਿਆਰਿਆਂ ਨੂੰ ਆਪਾਂ ਨਾਮ ਲੈਂਦੇ ਨਾ, ਇੱਕ ਤਰਤੀਬ ਦੇ ਨਾਲ ਆਪਾਂ ਨਾਮ ਲੈਂਦੇ ਆ ਪੰਜ ਪਿਆਰਿਆਂ ਦੇ, ਅੱਗੇ ਪਿੱਛੇ ਨਹੀਂ ਲੈਂਦੇ ਆਪਾਂ। ਬੱਚਿਆਂ ਨੂੰ ਵੀ ਸਿਖਾਉਂਦੇ ਆ, ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ, ਹਿੰਮਤ ਸਿੰਘ ਜੀ, ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਸਭ ਤੋਂ ਪਹਿਲਾਂ ਕੀ ਹੈ? ਭਾਈ ਦਇਆ ਸਿੰਘ। ਸਭ ਤੋਂ ਪਹਿਲਾਂ ਸਾਡੇ ਅੰਦਰ ਇਹ ਗੁਣ ਪਾਏ ਆ, ਪੰਜ ਪਿਆਰਿਆਂ ਦੇ ਗੁਣ ਸੀ ਸਾਡੇ ਜੀਵਨ ਦੇ ਵਿੱਚ। ਸਾਡੇ ਅੰਦਰ ਦਇਆ, ਜਿਹਦੇ ਅੰਦਰ ਦਇਆ ਹੋਏਗੀ ਉਹ ਆਦਮੀ ਧਰਮੀ ਹੋਏਗਾ, ਨਹੀਂ ਤਾਂ ਆਦਮੀ ਢੌਂਗ ਕਰ ਰਿਹਾ ਜੇ ਉਹਦੇ ਅੰਦਰ ਦਇਆ ਨਹੀਂ ਹੈ। ਧੌਲ ਧਰਮ ਦਇਆ ਕਾ ਪੂਤ। ਜੇ ਸਤਿਗੁਰ ਜੀ ਜੋਗੀਆਂ ਨੂੰ ਸਮਝਾਉਂਦੇ ਆ, ਗੁਰੂ ਸਾਹਿਬ ਕਹਿੰਦੇ ਹਨ ਭੁਗਤ ਗਿਆਨ ਦਇਆ ਭੰਡਾਰਨ। ਵੀ ਜਿਹੜਾ ਉਹ ਚੂਰਮਾ ਜੋਗੀ ਵੰਡਦੇ ਸੀ, ਪ੍ਰਸ਼ਾਦ ਵੰਡਦੇ ਸੀ, ਤੇ ਉਹਨਾਂ ਦੇ ਕੋਲ ਦਇਆ ਨਹੀਂ ਸੀ, ਮਤਲਬ ਆਪਣੇ ਆਪ ਆਪਣੇ ਲੋਕਾਂ ਨੂੰ ਵੰਡਦੇ ਸੀ ਨਾ, ਦੂਸਰੇ ਨੂੰ ਨਹੀਂ ਦਿੰਦੇ ਸੀ। ਕਹਿੰਦੇ ਦਇਆ ਪੈਦਾ ਕਰੋ। ਜੇ ਹੁਣ ਆਪਾਂ ਲੰਗਰ ਬਹੁਤ ਚੰਗਾ ਬਣਾ ਲਈਏ, ਜੇ ਵੰਡਣ ਵਾਲੇ ਨਾ ਚੰਗੇ ਹੋਣ। ਮਸਕੀਨ ਜੀ ਕਿਹਾ ਕਰਦੇ ਸਨ ਵੀ ਇਹ ਗੁਰੂ ਨਾਨਕ ਸਾਹਿਬ ਨੇ ਬਹੁਤ ਸੋਹਣਾ ਬਗੀਚਾ ਤਿਆਰ ਕੀਤਾ, ਪਰ ਮਾਲੀ ਚੰਗੇ ਨਹੀਂ ਮਿਲੇ ਤੇ ਇਹਨਾਂ ਨੇ ਪੂਰਾ ਉਜਾੜ ਕੇ ਰੱਖ ਦਿੱਤਾ। ਜੋ ਅਸੀਂ ਸੰਦੇਸ਼ ਲੋਕਾਂ ਨੂੰ ਦੱਸਣਾ ਸੀ ਗੁਰੂ ਨਾਨਕ ਸਾਹਿਬ ਦਾ, ਜੋ ਬਾਣੀ ਦਾ ਪ੍ਰਚਾਰ ਲੋਕਾਂ ਤੱਕ ਪਹੁੰਚਾਉਣਾ ਸੀ, ਅਸੀਂ ਚਾਰ ਦੀਵਾਰੀ ਤੋਂ ਬਾਹਰ ਪਹੁੰਚੇ ਹੀ ਨਹੀਂ। ਸਿੱਖਾਂ ਦੇ ਘਰਾਂ ਤੱਕ ਵੀ ਗੁਰੂ ਨਾਨਕ ਦੀ ਵਿਚਾਰਧਾਰਾ ਨਹੀਂ ਪਹੁੰਚੀ। ਤੇ ਸਾਨੂੰ ਸਤਿਗੁਰੂ ਮਹਾਰਾਜ ਕਹਿੰਦੇ ਭਾਈ, ਉਹ ਲੋਕਾਂ ਨੂੰ ਵੀ ਸਮਝਾਇਆ, ਜੋਗੀ ਨੂੰ ਵੀ ਸਮਝਾ ਰਿਹਾ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ। ਫਿਰ ਮੁਸਲਮਾਨ ਨੂੰ ਸਮਝਾਉਂਦੇ, ਉਹਨੂੰ ਵੀ ਸਮਝਾਉਂਦੇ ਆ। ਪਹਿਲਾਂ ਆਖਿਆ ਦਇਆ ਦੀ ਗੱਲ ਕੀਤੀ, ਕਹਿੰਦੇ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਪਹਿਲਾਂ ਦਇਆ ਦੀ ਗੱਲ ਕੀਤੀ, ਮਿਹਰ ਦੀ ਗੱਲ ਕੀਤੀ, ਤੁਹਾਡੇ ਅੰਦਰ ਦਇਆ ਹੋਣੀ ਚਾਹੀਦੀ। ਕਿੱਦਾਂ ਦਾ ਜਨੇਊ ਚਾਹੀਦਾ? ਕਹਿੰਦੇ ਹਾਂ ਚਾਹੀਦਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਭਾਂਡੇ ਕੱਤ, ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗੱਲ ਚੱਲੇ। ਆ ਜਿਹੜਾ ਤੁਸੀਂ ਜਨੇਊ ਆ ਨਾ ਤੁਹਾਡੇ ਕੋਲ, ਕਹਿੰਦੇ ਚੌਂਕੜ ਮੁੱਲ ਅਣਾਇਆ ਬਹਿ ਚੌਂਕੇ ਪਾਇਆ। ਚਾਰ ਕੌਡੀਆਂ ਦਾ ਬਾਜ਼ਾਰੋਂ ਧਾਗਾ ਲਿਆਂਦਾ, ਚੌਂਕੜ ਮੁੱਲ ਅਣਾਇਆ ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜਾਈਆਂ। ਉਹਦੇ ਕੰਨ ਵਿੱਚ ਸਿੱਖਿਆ ਦਿੱਤੀ ਜਾਂਦੀ ਸੀ, ਸਿੱਖਾਂ ਕੰਨ ਚੜਾਈਆਂ ਗੁਰ ਬ੍ਰਾਹਮਣ ਥੀਆ। ਅੱਜ ਤੋਂ ਤੁਹਾਡਾ ਗੁਰੂ ਬ੍ਰਾਹਮਣ ਹੈ। ਅੱਜ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਣ ਵਾਲੇ ਨੂੰ ਸੋਚਣਾ ਪਏਗਾ ਕਿ ਅਸੀਂ ਉਹ ਕੰਮ ਤਾਂ ਨਹੀਂ ਕਰ ਰਹੇ ਜੋ ਬ੍ਰਾਹਮਣ ਕਹਿ ਰਹੇ ਆ। ਆ ਹੁਣੇ ਕਰਕੇ ਹਟੇ ਆਪਾਂ।
ਇੱਕ ਤਰੀਕ ਦਾ ਬੰਦੀ ਛੋੜ ਦਿਵਸ ਸੀ ਤੇ ਬ੍ਰਾਹਮਣ ਨੇ ਕਹਿ ਦਿੱਤਾ ਵੀ ਇਕੱਤੀ ਤਰੀਕ ਨੂੰ ਮਨਾਓ, ਤੇ ਸਾਡੇ ਸਿੱਖਾਂ ਨੇ ਵੀ ਇਕੱਤੀ ਨੂੰ ਦੀਵਾਲੀ ਮਨਾਈ। ਮਤਲਬ ਅਸੀਂ ਦੀਵਾਲੀ ਮਨਾਈ, ਅਸੀਂ ਬੰਦੀ ਛੋੜ ਦਿਵਸ ਨਹੀਂ ਮਨਾਇਆ। ਇੱਕ ਬ੍ਰਾਹਮਣ ਦੇ ਕਹਿ ਅਸੀਂ ਉਹੀ ਕੁਝ ਕਰ ਰਹੇ ਹਾਂ ਨਾ। ਤੇ ਬਾਣੀ ਤਾਂ ਇਹ ਕਹਿ ਰਹੀ ਸੀ, ਕਬੀਰ ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਨਕ। ਅਸੀਂ ਬ੍ਰਾਹਮਣ ਦੇ ਕੋਲ ਵੀ ਪੁੱਛ ਕੇ ਪੱਤਰੀ ਬਣਾਉਣੀ, ਟੇਵੇ ਸਿੱਖਾਂ ਦੇ ਘਰ ਬਣੇ ਹੋਏ ਆ, ਚੰਗੇ ਚੰਗੇ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨਾ, ਉਹਨਾਂ ਨੇ ਵੀ ਟੇਵੇ ਬਣਾ ਕੇ ਰੱਖੇ। ਤੇ ਹੁੰਦਾ ਕੀ ਆ, ਜਿਹੜੇ ਆ ਲੋਕੀ ਆ ਵਿਆਹ ਕਰਦੇ ਆ, ਬੜਾ ਕੁਝ ਮਨਾਉਂਦੇ ਆ, ਤਲਾਕ ਤਾਂ ਉਹਨਾਂ ਦੇ ਵੀ ਹੋ ਜਾਂਦੇ ਆ। ਤੇ ਗੁਰੂ ਮਹਾਰਾਜ ਨੇ ਆਖਿਆ ਕਿ ਵਿਚਾਰ ਬੁਲਾਓ, ਵਿਚਾਰ ਵਿਚਾਰ ਨਹੀਂ ਮਿਲਦੇ ਤੇ ਤਕਰਾਰ ਹੀ ਹੈ। ਤੇ ਸਤਿਗੁਰੂ ਨੇ ਉਹਨਾਂ ਲੋਕਾਂ ਨੂੰ ਆਖਿਆ ਵੀ ਭਾਈ ਇਹ ਕਰਦੇ ਕੀ ਆ? ਚੌਕੜ ਮੁੱਲ ਅਨਾਇਆ ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜਾਈਆਂ। ਉਹਦੇ ਕੰਨ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ, ਗੁਰ ਬ੍ਰਾਹਮਣ ਥੀਆ, ਉਹ ਮੁਆ ਉਹ ਝੜ ਪਿਆ ਬੇਤੱਗਾ। ਗੁਰੂ ਸਾਹਿਬ ਨੇ ਇੱਥੋਂ ਤੱਕ ਆਖਿਆ, ਕਹਿੰਦੇ ਇਦਾਂ ਦਾ ਹੈ ਹੀ ਨਹੀਂ ਜਨੇਊ ਤੁਹਾਡੇ ਕੋਲ, ਤੱਗ ਨਾ ਇੰਦਰੀ ਤੱਗ ਨਾ ਨਾਰੀ, ਭਲ ਕੇ ਥੁੱਕ ਪਵੇ ਨਿਤ, ਤੱਗ ਨਾ ਪੈਰੀ ਤੱਗ ਨਾ ਹੱਥੀ ਤੱਗ ਨਾ ਜਿਹਵਾ ਤੱਗ ਨਾ ਅੱਖੀ, ਬੇਤੱਗਾ ਆਪੇ ਬੱਤੇ ਵੱਡ ਧਾਗੇ ਅਵਰ ਲੈ ਭਾੜ ਕਰੇ ਵਿਆਹ ਕਟ ਕਾਗਲ ਦੱਸੇ ਰਾਹ, ਸੁਣ ਵੇਖੋ ਲੋਕਾਂ ਇਹ ਵਡਾਣ ਮਨ ਅੰਧਾ ਨਾਉ ਸੁਜਾਨ। ਮਨ ਦਾ ਅੰਨ੍ਹਾ ਹੈ ਪਰ ਆਪਣਾ ਨਾਮ ਗਿਆਨੀ ਰੱਖਿਆ, ਆਪਣਾ ਨਾਮ ਪੰਡਤ ਰੱਖਿਆ, ਸਿਆਣਾ ਰੱਖਿਆ। ਤੇ ਉਹ ਕਿੰਨਾ ਜੁਰਤ ਹੋਏਗੀ ਬਾਬੇ ਨਾਨਕ ਦੇ ਅੰਦਰ, ਜਿਨ੍ਹਾਂ ਨੇ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਭਾਈ ਤੁਸੀਂ ਕੀ ਕਰ ਰਹੇ ਹੋ? ਆ ਸਾਖੀ ਦਾ ਮਤਲਬ ਸਾਖੀ ਤੋਂ ਅਸੀਂ ਸਿੱਖਿਆ ਲੈਣੀ। ਗੁਰੂ ਨਾਨਕ ਸਾਹਿਬ ਹਰਿਦੁਆਰ ਚਲੇ ਗਏ, ਬਹੁਤ ਵਾਰੀ ਆਪਾਂ ਸਾਖੀ ਪੜ੍ਹਦੇ ਸੁਣਦੇ, ਸਾਰੇ ਲੋਕ ਚੜ੍ਹਦੇ ਪਾਸੇ ਪਾਣੀ ਦੇ ਰਹੇ ਆ, ਚੜ੍ਹਦੇ ਵਾਲੇ ਪਾਸੇ ਪਾਣੀ ਦੇ ਰਹੇ ਆ। ਤੇ ਜਦੋਂ ਸਾਧ ਸੰਗਤ ਜੀ ਬਾਬੇ ਨਾਨਕ ਨੇ ਲਹਿੰਦੇ ਵਾਲੇ ਪਾਸੇ ਪਾਣੀ ਦਿੱਤਾ, ਉਹ ਇਕੱਠੇ ਹੋ ਕੇ ਆ ਗਏ, ਬਾਬਾ ਜੀ ਦੇਖਦੇ ਨਹੀਂ ਆ ਸਾਰੇ ਲੋਕ ਕਿੱਧਰ ਪਾਣੀ ਦੇ ਰਹੇ ਆ, ਤੁਸੀਂ ਕਿੱਧਰ ਦੇ ਰਹੇ ਹੋ? ਸਤਿਗੁਰੂ ਕਹਿੰਦੇ ਭਾਈ ਮੈਂ ਆਪਣੀ ਖੇਤੀ ਨੂੰ ਪਾਣੀ ਦੇ ਰਿਹਾ। ਹੱਸਣ ਲੱਗ ਗਏ, ਤੁਹਾਡੀ ਖੇਤੀ ਕਿੱਥੇ ਹੈ? ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਿਆ ਉਸ ਵੇਲੇ ਹਰਿਦੁਆਰ ਤੋਂ ਕਰਤਾਰਪੁਰ ਸਾਢੇ ਤਿੰਨ ਸੌ ਮੀਲ ਲਿਖਿਆ ਉਹਨਾਂ ਨੇ। ਉਹ ਕਹਿਣ ਲੱਗੇ ਵੀ ਇੱਥੇ ਹੀ ਆ ਮੇਰੀ ਖੇਤੀ। ਹੱਸਣ ਲੱਗ ਗਏ, ਇੰਨੀ ਦੂਰ ਪਾਣੀ ਥੋੜ੍ਹੇ ਜਾਂਦਾ। ਤੇ ਪਾਤਸ਼ਾਹ ਕਹਿਣ ਲੱਗੇ ਜੇ ਤੁਹਾਡਾ ਕਰੋੜਾਂ ਮੀਲ ਜਾ ਸਕਦਾ ਸੂਰਜ ਨੂੰ ਪਾਣੀ, ਤਾਂ ਮੇਰਾ ਤਾਂ ਇੱਥੇ ਹੀ ਹੈ। ਹੁਣ ਇਹ ਸਾਖੀ ਦਾ ਇੱਕ ਪਾਸਾ, ਸਾਖੀ ਦਾ ਦੂਸਰਾ ਪਾਸਾ ਵੀ ਚੜ੍ਹਦੇ ਨੂੰ ਤਾਂ ਸਾਰੇ ਸਲਾਮਾਂ ਕਰਦੇ ਆ। ਜੇ ਅੱਜ ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਕੋਲ ਕੋਈ ਪਦਵੀ ਆ, ਸਾਰੇ ਸਲਾਮਾਂ ਕਰਦੇ ਆ, ਪਰ ਲਹਿੰਦੇ ਨੂੰ ਤਾਂ ਗੁਰੂ ਨਾਨਕ ਹੀ ਪੂਜਦਾ ਹੈ ਨਾ, ਲਹਿੰਦੇ ਨੂੰ ਤਾਂ ਗੁਰੂ ਨਾਨਕ ਨੇ ਹੀ ਆਪਣਾ ਸਾਥ ਦਿੱਤਾ ਨਾ। ਆਖਿਆ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੇ ਦਿੱਤਾ ਨਾ ਸਾਥ ਗੁਰੂ ਪਾਤਸ਼ਾਹ ਨੇ, ਉਹਨਾਂ ਨੂੰ ਨਾਲ ਲਿਆ। ਬੜਾ ਸੋਹਣਾ ਨੁਕਤਾ ਨੋਟ ਕਰੋ।
ਗੁਰੂ ਪਾਤਸ਼ਾਹ ਮਹਾਰਾਜ ਸਾਨੂੰ ਇਹ ਬਾਣੀ ਦੇ ਵਿੱਚੋਂ ਉਪਦੇਸ਼ ਦਿੱਤਾ ਕਿ ਮੈਂ ਉਹਨਾਂ ਦੇ ਨਾਲ ਹਾਂ, ਮਲਕ ਭਾਗੋ ਦੇ ਨਾਲ ਨਹੀਂ, ਮੈਂ ਲਾਲੋ ਦੇ ਨਾਲ ਹਾਂ। ਜੇ ਅੱਜ ਵੀ ਆਪਾਂ ਚਾਹੁੰਦੇ ਆ ਨਾ ਆਪਣੇ ਆਪਣਾ ਕਾਰੋਬਾਰ ਚੰਗਾ ਹੋ ਜਾਏ, ਸਾਡੀਆਂ ਫੈਕਟਰੀਆਂ ਕੰਮ ਵਧੀਆ ਹੋਵੇ, ਦੁਕਾਨਾਂ ਤੇ ਕੰਮ ਵਧੀਆ ਚੱਲੇ, ਤੇ ਨੌਕਰਾਂ ਨਾਲ ਪਿਆਰ ਕਰੋ। ਜਿਹੜੇ ਤੁਹਾਡੇ ਮਿਹਨਤ ਕਰਨ ਵਾਲੇ ਆ, ਤੁਹਾਡੀ ਫੈਕਟਰੀ ਵਿੱਚ ਕੰਮ ਕਰਨ ਵਾਲੇ ਬੰਦੇ, ਉਹਨਾਂ ਨਾਲ ਪਿਆਰ ਕਰੋ। ਉਹਨਾਂ ਨੂੰ ਪਿਆਰ ਕਰੋਗੇ, ਦਿਲ ਲਾ ਕੇ, ਜਾਨ ਲਾ ਕੇ ਕੰਮ ਕਰਨਗੇ, ਤੁਹਾਡਾ ਵੀ ਫਾਇਦਾ ਹੋਏਗਾ ਤੇ ਉਹਨਾਂ ਨੂੰ ਪਿਆਰ ਵੀ ਮਿਲੇਗਾ। ਇਹ ਤਾਂ ਗੁਰੂ ਪਾਤਸ਼ਾਹ ਨੇ ਬਹੁਤ ਵੱਡੇ ਉਪਦੇਸ਼ ਜਿਹੜੇ ਆ ਸਾਡੇ ਜੀਵਨ ਦੇ ਵਿੱਚ ਸਾਨੂੰ ਦੱਸੇ, ਔਰ ਬਾਣੀ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਦੱਸਿਆ। ਤੇ ਬਾਣੀ ਦੇ ਨਾਲ ਜਦੋਂ ਅਸੀਂ ਜੁੜਦੇ ਹਾਂ, ਤੇ ਬਾਣੀ ਜਿਹੜੀ ਹੈ ਸਤਿਗੁਰੂ ਜੀ ਦੀ, ਗੁਰੂ ਨਾਨਕ ਸਾਹਿਬ ਜੀ ਦੇ ਨੌ ਸੌ ਤਿਹੱਤਰ ਸ਼ਬਦ ਹੈ ਗੁਰਬਾਣੀ ਦੇ ਵਿੱਚ। ਜਦੋਂ ਅਸੀਂ ਇਹਨੂੰ ਸਮਝਣ ਦਾ ਯਤਨ ਕਰਾਂ, ਮੈਂ ਪਿਛਲੇ ਦਿਨਾਂ ਤੋਂ ਮੰਗਲਾਚਰਨ ਜੋ ਮੂਲ ਮੰਤਰ ਦੇ ਆਪਾਂ ਵਿਚਾਰ ਕਰ ਰਹੇ ਹਾਂ, ਸਤਿਗੁਰ ਨੇ ਇੱਕ ਦੀ ਗੱਲ ਕੀਤੀ ਹੈ, ਇੱਕ ਹੈ ਪਰਮਾਤਮਾ। ਤੇ ਜਦੋਂ ਗਏ ਨਾ ਜਗਨਨਾਥਪੁਰੀ, ਤੇ ਗੁਰੂ ਮਹਾਰਾਜ ਨੇ ਉਹਨਾਂ ਨੇ ਵੀ ਆਖਿਆ ਆਓ ਆਰਤੀ ਕਰੀਏ। ਗੁਰੂ ਮਹਾਰਾਜ ਕਹਿੰਦੇ ਠੀਕ ਹੈ ਕਰਾਂਗੇ। ਤੇ ਜਦੋਂ ਦੇਖਿਆ ਉਹ ਕਿੱਦਾਂ ਆਰਤੀ ਕਰਦੇ ਆ, ਜਗਤ ਦੇ ਨਾਥ ਦਾ ਮੰਦਰ। ਕਿਸੇ ਵੇਲੇ ਇਹਨਾਂ ਦੇ ਸਕੰਦ ਪੁਰਾਣ ਦੇ ਵਿੱਚ ਕਥਾ ਲਿਖੀ ਹੈ, ਆਪਣੀ ਨਹੀਂ ਹੈ। ਕਹਿੰਦੇ ਕ੍ਰਿਸ਼ਨ ਦਾ ਜਰ ਸ਼ਿਕਾਰੀ ਨੇ ਵੱਧ ਕਰ ਦਿੱਤਾ ਸੀ, ਤੇ ਕਿਸੇ ਸ਼ਰਧਾਲੂ ਨੇ ਉਹਨਾਂ ਦੀਆਂ ਅਸਥੀਆਂ ਜਿਹੜੀਆਂ ਇੱਕ ਸੰਦੂਕ ਦੇ ਵਿੱਚ ਬੰਦ ਕਰਕੇ ਧਰਤੀ ਦੱਬ ਦਿੱਤੀ। ਉੱਥੇ ਦਾ ਰਾਜਾ ਸੀ ਇੰਦਰ ਦਮਨ, ਉਹਨੂੰ ਕਹਿੰਦੇ ਵਿਸ਼ਨੂੰ ਨੇ, ਇਹ ਸਕੰਦ ਪੁਰਾਣ ਦੀ ਕਥਾ ਹੈ, ਵਿਸ਼ਨੂੰ ਨੇ ਦਰਸ਼ਨ ਦਿੱਤੇ ਇੰਦਰ ਦਮਨ ਰਾਜੇ ਨੂੰ ਵੀ ਇੱਥੇ ਜਗਤ ਦੇ ਨਾਥ ਦਾ ਮੰਦਿਰ ਬਣਾਓ। ਤੇ ਇੰਦਰ ਦਮਨ ਨੇ ਵਿਸ਼ਵਕਰਮਾ ਨੂੰ ਆਖਿਆ, ਤੇ ਵਿਸ਼ਵਕਰਮਾ ਨੇ ਸ਼ਰਤ ਰੱਖੀ ਵੀ ਮੈਂ ਮੂਰਤੀ ਬਣਾਵਾਂਗਾ ਜਗਤ ਦੇ ਨਾਥ ਦੀ, ਪਰ ਤੂੰ ਦੇਖਣ ਨਹੀਂ ਆਉਣਾ, ਜਦੋਂ ਪੂਰੀ ਹੋ ਜਾਏਗੀ ਤਾਂ ਦੇਖਣ ਆਈਂ। ਉਹ ਕਹਿੰਦਾ ਠੀਕ ਹੈ, ਪਰ ਥੋੜੇ ਦਿਨਾਂ ਵਿੱਚ ਕਾਹਲਾ ਪੈ ਗਿਆ ਤੇ ਉਹਨੇ ਕੀ ਕੀਤਾ, ਫਿਰ ਮੂਰਤੀ ਵਿੱਚੇ ਛੱਡ ਕੇ ਚਲਾ ਗਿਆ। ਅੱਜ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ, ਉਸ ਮੂਰਤੀ ਦੀਆਂ ਬਾਹਾਂ ਨਹੀਂ ਹਨ, ਉਹਦੀਆਂ ਬਾਹਾਂ ਨਹੀਂ, ਵਿੱਚੇ ਛੱਡ ਕੇ ਚਲਾ ਗਿਆ। ਤੇ ਜਦੋਂ ਆਰਤੀ ਕਰ ਰਹੇ ਆ, ਇੱਕ ਸ਼ਬਦ ਹੈ ਆਰਤੀ ਦਾ, ਉਹੀ ਸ਼ਬਦ ਆਪਾਂ ਸੋਹਲਾ ਸਾਹਿਬ ਦੇ ਵਿੱਚ ਪੜ੍ਹਦੇ ਹਾਂ। ਆਰਤੀ ਦਾ ਸਿਰਲੇਖ ਹੈ ਤੇ ਇੱਕ ਸ਼ਬਦ ਨਾਲ ਜੋੜ ਦਿੱਤਾ ਗਿਆ। ਕਹਿੰਦੇ ਜੀ ਗੁਰੂ ਸਾਹਿਬ ਨੇ ਆਰਤੀ ਕੀਤੀ ਤੇ ਭਗਤਾਂ ਨੇ ਆਰਤਾ ਕੀਤਾ, ਤੇ ਆਰਤੇ ਦਾ ਮਤਲਬ ਹੈ ਮੰਗਤਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰ। ਤੇ ਆਰਤੀ ਦਾ ਉਪਦੇਸ਼ ਦਿੱਤਾ ਸੀ ਵੀ ਕਿਹੜੀ ਆਰਤੀ ਕਰਨੀ ਹੈ। ਜਦੋਂ ਉਹਨਾਂ ਨੇ ਦੇਖਿਆ ਵੀ ਜੋ ਅੱਜ ਵੀ ਕਰਦੇ ਹਿੰਦੂ ਲੋਕ ਕਰਦੇ, ਉਹਨਾਂ ਨੇ ਵੀ ਕੀਤੀ। ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਪਿੱਛੇ ਖੜੇ ਆ, ਕਹਿੰਦੇ ਤੁਸੀਂ ਆਰਤੀ ਦੇ ਵਿੱਚ ਸ਼ਾਮਲ ਨਹੀਂ ਹੋਏ। ਸਤਿਗੁਰੂ ਕਹਿੰਦੇ ਜਗਤ ਦਾ ਜਿਹੜਾ ਨਾਥ ਹੈ ਨਾ ਵਾਹਿਗੁਰੂ ਅਕਾਲ ਪੁਰਖ ਜਿਹੜਾ, ਉਹਦੀ ਆਰਤੀ ਤਾਂ ਆਪਣੇ ਆਪ ਹੋ ਰਹੀ ਹੈ।
ਆਓ ਮੈਂ ਤੁਹਾਨੂੰ ਦਿਖਾਉਂਦਾ। ਬਾਹਰ ਲੈ ਕੇ ਕਹਿੰਦੇ ਦੇਖੋ, ਗਗਨ ਮੈਂ ਥਾਲ ਰਬ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਮ ਲਿਆਲੋ ਪਵਨ ਚਬਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਦਾ ਸ਼ਬਦ ਵਾਜੰਤ ਭੇਰੀ। ਉਹਦੀ ਤਾਂ ਆਰਤੀ ਆਪਣੇ ਆਪ ਹੋ ਰਹੀ ਹੈ। ਜਦੋਂ ਅਸੀਂ ਬਾਣੀ ਨੂੰ ਜਿਹਨੇ ਪੜ੍ਹਿਆ ਨਾ, ਬਾਣੀ ਨੂੰ ਸਮਝਿਆ ਜਿਸਨੇ, ਮੈਂ ਪਿਛਲੇ ਦਿਨਾਂ ਵਿੱਚ ਬੇਨਤੀ ਕੀਤੀ ਸੀ, ਰਵਿੰਦਰਨਾਥ ਟੈਗੋਰ ਨੇ ਇਸ ਦੇਸ਼ ਦਾ ਰਾਸ਼ਟਰੀ ਗਾਇਨ ਲਿਖਿਆ ਤੇ ਉਹਨੂੰ ਕਿਸੇ ਨੇ ਪੁੱਛਿਆ ਸੀ ਵੀ ਜੇ ਕਿਸੇ ਇੰਟਰਨੈਸ਼ਨਲ ਗੀਤ ਹੋਣਾ ਚਾਹੀਦਾ, ਜੇ ਇੰਟਰਨੈਸ਼ਨਲ ਗੀਤ ਕਿਹੜਾ ਹੋਣਾ ਚਾਹੀਦਾ, ਤੇ ਉਹ ਮਤਲਬ ਉਹਨਾਂ ਨੇ ਇਸ ਕਰਕੇ ਪੁੱਛਿਆ ਪੱਤਰਕਾਰਾਂ ਨੇ ਵੀ ਕਹੇਗਾ ਵੀ ਮੈਂ ਹੋਰ ਲਿਖ ਦਿੰਦਾ। ਤੇ ਰਵਿੰਦਰਨਾਥ ਟੈਗੋਰ ਨੇ ਆਖਿਆ ਸੀ ਵੀ ਚਲੋ ਦੇਸ਼ ਦੇ ਵਿੱਚ ਮੇਰਾ ਰਾਸ਼ਟਰੀ ਗਾਇਨ ਲਿਖਿਆ ਹੋਇਆ ਪੜ੍ਹਿਆ ਜਾਂਦਾ, ਪਰ ਜੇ ਕੋਈ ਇੰਟਰਨੈਸ਼ਨਲ ਗੀਤ ਹੋਣਾ ਚਾਹੀਦਾ ਤੇ ਉਹ ਹੈ ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ। ਜਿਨ੍ਹਾਂ ਨੇ ਬਾਣੀ ਨੂੰ ਸਮਝਿਆ, ਬਾਣੀ ਨੂੰ ਅੱਜ ਸਮਝਣ ਦੀ ਜ਼ਰੂਰਤ ਹੈ। ਆ ਪੌੜੀਆਂ ਤਾਂ ਆਪਾਂ ਪੜ੍ਹਦੇ ਆ ਨਾ, ਅਠੱਤੀ ਪੌੜੀਆਂ ਜਪਜੀ ਸਾਹਿਬ ਦੀਆਂ ਪੜ੍ਹ ਰਹੇ ਆ, ਪਰ ਚੜ੍ਹ ਨਹੀਂ ਰਹੇ ਅਸੀਂ। ਪੌੜੀਆਂ ਨੂੰ ਪੜ੍ਹ ਕੇ ਚੜ੍ਹਨਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਚੜ੍ਹਾਂਗੇ ਤੇ ਤਾਂ ਹੀ ਪਹੁੰਚ ਸਕਦੇ ਆ ਨਾ। ਤੇ ਸਤਿਗੁਰੂ ਮਹਾਰਾਜ ਬੜੀ ਸਾਡੇ ਤੇ ਰਹਿਮਤ ਹੈ, ਸਾਡੇ ਤੇ ਕਿਰਪਾ ਹੈ। ਤੇ ਇੱਥੇ ਆਪ ਜੀ ਸਾਰੇ ਹੀ ਤਕਰੀਬਨ ਜਿੰਨੇ ਮਤਲਬ ਗਿਣਤੀ ਇੱਕ ਦੋ ਥੋੜਾ ਪਰਸੈਂਟ ਹੋਣਗੇ, ਬਾਕੀ ਸਾਰੇ ਆਪ ਜੀ ਸਹਿਜ ਪਾਠ ਕਰਦੇ ਹੋ। ਤੇ ਇਹ ਕਿਰਪਾ ਹੀ ਹੈ ਨਾ, ਵਾਹਿਗੁਰੂ ਦੀ ਕਿਰਪਾ। ਆਪਾਂ ਅੱਜ ਪੜ੍ਹ ਰਹੇ ਹਾਂ, ਕੱਲ੍ਹ ਉਹਨੂੰ ਪਰ ਸਮਝਾਂਗੇ ਕਿ ਸਤਿਗੁਰੂ ਦੀ ਬਾਣੀ ਸਾਨੂੰ ਕੀ ਬਖਸ਼ਿਸ਼ ਕਰਦੀ ਹੈ। ਕਿਉਂਕਿ ਜਦੋਂ ਅਸੀਂ ਪੜ੍ਹਦੇ ਹਾਂ, ਮੈਂ ਪਿਛਲੇ ਇੱਕ ਸਾਲ ਹੋ ਗਿਆ ਹੈ ਸਹਿਜ ਪਾਠ ਦੇ ਆਪਾਂ ਵਿਚਾਰ ਆਰੰਭ ਕੀਤੀ ਹੈ। ਬਜ਼ੁਰਗ ਬੈਠੇ ਆ ਸਰਦਾਰ ਅਜੀਤ ਸਿੰਘ ਜੀ ਅਵੇਜਾ, ਤੇ ਮੈਨੂੰ ਇੱਕ ਦਿਨ ਕਹਿਣ ਲੱਗੇ ਵੀ ਬੰਗਲਾ ਸਾਹਿਬ ਤੋਂ ਵੀ ਲੜੀਵਾਰ ਕਥਾ ਸਹਿਜ ਪਾਠ ਦੀ ਹੋ ਰਹੀ ਹੈ ਤੇ ਸ਼ੁਰੂਆਤ ਕਰੋ। ਤੇ ਮੈਨੂੰ ਮਾਣ ਹੈ ਕਿ ਇੱਥੇ ਬੈਠ ਕੇ ਗੁਰੂ ਸਾਹਿਬ ਦੇ ਕੋਲ ਬੋਲ ਰਿਹਾ ਕਿ ਜੋ ਮੈਨੂੰ ਵੀ ਕਈ ਸ਼ਬਦਾਂ ਦੀ ਸਮਝ ਨਹੀਂ ਸੀ, ਤੇ ਗੁਰਬਾਣੀ ਵਿਆਕਰਨ ਦੇ ਸ਼ਬਦ ਦੇ ਨਾਲ ਹੁਣ ਇੱਕ ਸੌ ਪੰਤਾਲੀ ਅੰਕ ਤੇ ਗੌੜੀ ਰਾਗ ਦੀ ਹੁਣ ਅੱਗੇ ਆਰੰਭਤਾ ਹੋ ਰਹੀ ਹੈ। ਤੇ ਅੱਖਾਂ ਖੁੱਲਦੀਆਂ ਵੀ ਗੁਰੂ ਪਾਤਸ਼ਾਹ ਨੇ ਕਿੱਡੀ ਵੱਡੀ ਮਿਹਨਤ ਕੀਤੀ ਹੈ, ਕਿੱਡੀ ਵੱਡੀ ਬਾਣੀ ਸਾਨੂੰ ਜੀਵਨ ਦੇ ਵਿੱਚ ਸਾਨੂੰ ਦਿੱਤੀ ਹੈ। ਪੜ੍ਹੋ ਇਹਨੂੰ, ਪੜ੍ਹੋ ਜ਼ਰੂਰ। ਸਭ ਤੋਂ ਕੰਮ ਪਹਿਲਾਂ ਪੜ੍ਹਨ ਦਾ ਹੀ ਹੈ, ਫਿਰ ਅਸੀਂ ਵਿਚਾਰੀਏ ਤੇ ਵਿਚਾਰ ਕੇ ਇਹਨੂੰ ਸਮਝਣ ਦਾ ਯਤਨ ਕਰੀਏ। ਗੁਰੂ ਮਹਾਰਾਜ ਕਿਰਪਾ ਕਰਨ ਵੀ ਸਾਡਾ ਦੇਖੋ ਮਨਾਇਆ ਹੋਇਆ ਗੁਰਪੁਰਬ ਸਫਲ ਹੋਏਗਾ ਕਿ ਸਤਿਗੁਰੂ ਕੀ ਕਹਿੰਦੇ ਆ। ਮੈਂ ਹਮੇਸ਼ਾ ਬੇਨਤੀ ਕਰਦਾ, ਕਿਸੇ ਬਾਪ ਦੀ ਵੀਹ ਸਾਲ ਦੀ ਚਾਲੀ ਸਾਲ ਦੀ ਕਮਾਈ ਉਹਦੀ ਔਲਾਦ ਬਰਬਾਦ ਕਰ ਦੇਵੇ ਨਾ, ਤੇ ਬੰਦਾ ਮਰ ਜਾਂਦਾ, ਖੁਦਕੁਸ਼ੀ ਕਰ ਲੈਂਦਾ ਵੀ ਮੈਂ ਇੰਨੀ ਮਿਹਨਤ ਕੀਤੀ ਆ, ਮੇਰੇ ਬੱਚਿਆਂ ਨੇ ਸਭ ਕੁਝ ਬਰਬਾਦ ਕਰ ਦਿੱਤਾ।
ਤੇ ਇਹ ਦੋ ਸੌ ਉਨਤਾਲੀ ਸਾਲ ਦੀ ਮਿਹਨਤ ਹੈ। ਗੁਰੂ ਨਾਨਕ ਸਾਹਿਬ ਤੋਂ ਕਲਗੀਧਰ ਪਾਤਸ਼ਾਹ, ਦੋ ਸੌ ਉਨਤਾਲੀ ਸਾਲ ਦੀ ਮਿਹਨਤ ਹੈ। ਇਹ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਹੈ। ਬਾਣੀ ਖੁਦ ਪੜ੍ਹੋ। ਭਾਈ ਸਾਹਿਬ ਜੀ ਬੈਠੇ ਆ, ਬਹੁਤ ਹੀ ਸਾਡੇ ਸਤਿਕਾਰਯੋਗ ਹਨ, ਬਹੁਤ ਗੁਰੂ ਮਹਾਰਾਜ ਦੀ ਅਪਾਰ ਕਿਰਪਾ। ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਖੰਡਵੇ ਦੀ ਸੰਗਤ ਜਿਹੜੀ ਹੈ ਉਹ ਖੁਦ ਸਹਿਜ ਪਾਠ ਤਕਰੀਬਨ ਅਠਾਨਵੇਂ ਪਰਸੈਂਟ, ਇੱਕ ਦੋ ਪਰਸੈਂਟ ਹੀ ਹੋਣਗੇ ਜਿਹੜੇ ਨਹੀਂ ਕਰਦੇ। ਆਪ ਖੁਦ ਸੰਗਤ, ਵੱਡੇ ਤੋਂ ਵੱਡਾ ਪਰਿਵਾਰ, ਛੋਟੇ ਤੋਂ ਛੋਟਾ ਪਰਿਵਾਰ, ਹਰੇਕ ਪਰਿਵਾਰ ਦੇ ਵਿੱਚ ਸੈਂਚੀਆਂ ਹਨ, ਸਹਿਜ ਪਾਠ ਕਰਦੇ ਆ। ਤੇ ਅੱਜ ਕਰਾਂਗੇ, ਕਿਉਂਕਿ ਜਿੰਨੇ ਤੱਕ ਆਪਾਂ ਪੜ੍ਹ ਹੀ ਨਹੀਂ ਰਹੇ, ਸਮਝ ਹੀ ਨਹੀਂ ਰਹੇ ਗੁਰੂ ਮਹਾਰਾਜ ਵੀ, ਇਹ ਤਾਂ ਇਹੀ ਸਾਡੇ ਜੀਵਨ ਦਾ ਮਕਸਦ ਹੈ ਕਿ ਜੀਵਨ ਬਾਣੀ ਸਾਡੇ ਜੀਵਨ ਦਾ ਆਧਾਰ ਹੈ। ਜਦੋਂ ਅਸੀਂ ਬਾਣੀ ਦੇ ਨਾਲ ਸਾਂਝ ਪਾਉਂਦੇ ਹਾਂ, ਤੇ ਮੈਂ ਭਾਈ ਸਾਹਿਬ ਨੂੰ ਪਤਾ ਹੀ ਹੈ, ਪਿਛਲੇ ਪਿਛਲੀ ਵਾਰ ਵੀ ਆਏ ਸਨ, ਤੇ ਗੁਰੂ ਮਹਾਰਾਜ ਦੀ ਕਿਰਪਾ, ਇਹ ਮੇਰਾ ਸਕੂਲ ਆ, ਇਹੀ ਮੇਰਾ ਸਾਰਾ ਕੁਝ ਹੈ। ਇੱਥੋਂ ਸੰਗਤ ਤੋਂ ਮੈਂ ਸਿੱਖ ਰਿਹਾ ਤੇ ਬਹੁਤ ਵੱਡੇ ਭਾਗਾਂ ਵਾਲੀ ਸੰਗਤ ਹੈ। ਬੜੀ ਕਿਰਪਾ ਗੁਰੂ ਮਹਾਰਾਜ ਦੀ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਅੱਜ ਦੇ ਦਿਨ ਅਰਦਾਸ ਹੈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਇਸੇ ਤਰ੍ਹਾਂ ਸੰਗਤ ਨੂੰ ਸਤਿਗੁਰੂ ਮਹਾਰਾਜ ਆਪਣੇ ਚਰਨਾਂ ਦੇ ਨਾਲ, ਆਪਣੇ ਪੰਥ ਦੇ ਨਾਲ, ਆਪਣੇ ਗ੍ਰੰਥ ਦੇ ਨਾਲ ਜੋੜ ਕੇ ਰੱਖਣ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।